ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦਾ ਲੰਗੇਆਣਾ ਨਵਾਂ ਲੰਗਿਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਲੰਗਿਆਣੇ ਨਵੇਂ ਪਿੰਡ ਦੇ ਵਿੱਚ ਆ ਗਏ ਤਾਂ ਤੁਹਾਨੂੰ ਮਿੱਤਰੋ ਇੱਕ ਬੁੱਤ ਸ਼ਹੀਦ ਦਾ ਮਿਲੂਗਾ, ਜਿਹੜਾ ਕਿ ਇੱਕ ਪੰਜ ਦੋ ਤਿੰਨ ਸਾਲ ਪਹਿਲਾਂ ਇੱਥੇ ਇੱਕ ਜਹਾਜ਼ ਜਿਹੜਾ ਕ੍ਰੈਸ਼ ਹੋਇਆ ਸੀ ਮਿੱਤਰੋ, ਤੇ ਉਸ ਸ਼ਹੀਦ ਨੇ ਸਾਰਾ ਪਿੰਡ ਨੂੰ ਬਚਾਇਆ ਸੀ। ਸਲਾਮ ਬਣਦੀ ਉਸ ਨੂੰ ਕਰਨੀ ਮਿੱਤਰੋ। ਤੇ ਉਸ ਤੋਂ ਜਦੋਂ ਗੇਟ ਵਾਲੇ ਪਾਸੇ ਨੂੰ ਮੁੜੋਗੇ ਤੁਸੀਂ ਮਿੱਤਰੋ ਤਾਂ ਫਿਰਨੀ ਫਿਰਨੀ ਆ ਕੇ ਬਾਈ ਦਾ ਘਰ ਆ ਜਾਊਗਾ। ਇੱਕ ਮੈਂਹ ਵਿਕਾਊ ਆ ਤੇ ਇੱਕ ਕੱਟਾ, ਦੋ ਜਾਨਵਰ ਆ ਬਾਈ ਦੇ ਕੋਲੇ, ਦੋਵੇਂ ਘਰ ਦੇ ਜਾਨਵਰ ਆ, ਘਰੇਲੂ ਪਰਿਵਾਰ ਆ। ਮੈਂਹ ਬੜੀ ਟਿਕਾਣੇ ਦੀ, ਉੱਚੀ ਲੰਮੀ ਕੱਦ ਕਾਠ ਵਾਲੀ, ਵੱਡੀ ਸੋਹਣੀ ਸੁਨੱਖੀ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ ਮਿਲਦੇ ਆ ਬਾਈ ਨੂੰ। ਆਜੋ ਕਰੀਏ ਗੱਲਾਂ ਬਾਤਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਹਾਂ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ? ਆਪਣਾ ਨਾਮ ਦੱਸ ਦਈਏ ਕਿਹੜਾ ਅਮਨ?
ਨਾ ਨਾਮ ਅਮਰਜੀਤ ਸਿੰਘ ਜੀ। ਅਮਰਜੀਤ ਜੀ।
ਅਮਰਜੀਤ ਬਾਈ।
ਹਾਂਜੀ ਹਾਂਜੀ, ਘਰੇਲੂ ਹੀ ਹੈ।
ਅਮਰਜੀਤ, ਫਿਰ ਘਰੇਲੂ ਹੀ ਆ ਪਸ਼ੂ ਦੋਵੇਂ? ਠੀਕ ਹੈ। ਇਹ ਮੈਂਹ ਜਿਹੜੀ ਬਾਈ ਕਿੰਨਵਾਂ ਸੂਆ ਸੂੰਦੀ ਏ?
ਇਹ ਦੂਜਾ ਸੂਆ ਸੂੰਦੀ ਜੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ,
ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਬਾਈ ਇਹ?
ਪਹਿਲੇ ਸੂਏ ਬਾਰਾਂ ਲੀਟਰ ਤੋਂ ਚੋਇਆ ਜੀ ਆਪਾਂ।
ਮੰਨ ਲਾ ਬਾਰਾਂ ਲੀਟਰ ਦੁੱਧ ਆਪਾਂ ਪਹਿਲੇ ਸੂਏ ਚੋ ਲਿਆ ਉਹਦੇ ਥੱਲੋਂ।
ਹਾਂਜੀ,
ਮਿਲਦੀ ਕਿੰਨਾ ਕੁ ਟਾਈਮ ਰਹੀ ਬੋਲਾ ਬਣਨ ਤੋਂ ਬਾਅਦ? ਪਿਆ ਗਈ ਸੱਤ ਅੱਠ ਮਹੀਨੇ ਦੁੱਧ ਕੇ ਘੱਟ?
ਆਪਾਂ ਉਹ ਸਾਰਾ ਦੁੱਧ ਦਾ ਗਿਆਰਾਂ ਮਹੀਨੇ ਚੋਇਆ ਜੀ।
ਸਾਰਾ ਦੁੱਧ ਤਾਂ ਗਿਆਰਾਂ ਮਹੀਨੇ ਚ ਹੋਇਆ।
ਹਾਂ, ਬੰਨ ਤੋਂ ਸੂਣ ਤੋਂ ਲੈ ਕੇ ਤੇ ਮੰਨ ਲਾ ਵੀ ਜਿੱਥੋਂ ਤੱਕ।
ਮੈਂ ਟੋਟਲ ਇਹਦਾ ਦੁੱਧ ਗਿਆਰਾਂ ਮਹੀਨੇ ਜਿਹੜਾ ਇਹਨੇ ਪੀਕ ਲੈਵਲ ਕਰਤਾ।
ਹਾਂ ਹਾਂ,
ਅੱਛਾ, ਬਣ ਕਿੰਨੇ ਕੁ ਟਾਈਮ ਬਾਅਦ ਗਈ ਸੀ ਬਈ ਇਹ?
ਬਣੀ ਸੀਗੀ ਇਹ ਛੇ ਮਹੀਨਿਆਂ ਬਾਅਦ।
ਛੇ ਮਹੀਨਿਆਂ ਬਾਅਦ।
ਹਾਂ,
ਅੱਛਾ ਬਾਈ, ਇੱਕ ਗੱਲ ਹੋਰ ਦੱਸਿਓ ਮੈਨੂੰ, ਇਹਦਾ ਮਾਲਾ ਜਿਹੜਾ ਇਹਦਾ ਪੀਕ ਲੈਵਲ ਸੀ ਉਹ ਤਾਂ ਬਹੁਤ ਵਧੀਆ ਰਹਿ ਗਿਆ ਚਲੋ, ਤੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਜਿਵੇਂ ਕਈ ਵਾਰ ਬੁੜੀਆਂ, ਉਹ ਕੋਈ ਜਿਹੜਾ ਮਰਜ਼ੀ ਚੋਲੇ, ਕੋਈ ਘਰੇ ਰੱਖਣ ਵਾਲਾ ਭਰਾ ਲੈ ਜੇ, ਲਾਂਭੇ ਵਾਲੀ ਚੀਜ਼ ਤਾਂ ਨਹੀਂ?
ਨਹੀਂ ਨਹੀਂ, ਜਮਾਂ ਹੀ ਨਹੀਂ ਹੱਥ ਦਾ ਕਰ। ਹਾਂ, ਨਹੀਂ ਨਹੀਂ, ਘਰੇ ਰੱਖਣ ਵਾਲਾ ਵਧੀਆ ਸੀਗਾ, ਆਪਾਂ ਤਾਂ ਘਰੇ ਚੋਈ ਆ ਜੀ।
ਠੀਕ ਹੈ ਬਾਈ। ਤੇ ਟੀਕਾ ਕਿਹੜਾ ਭਰਾਇਆ ਬਾਈ ਇਹਨੂੰ?
ਹਾਂਜੀ, ਪਾਰਸ ਦਾ ਭਰਾਇਆ ਜੀ ਟੀਕਾ।
ਪਾਰਸ ਦਾ ਟੀਕਾ, ਠੀਕ ਹੈ।
ਹਾਂਜੀ,
ਅੱਛਾ ਬਾਈ, ਰੇਟ ਦਾ ਕੀ ਰੱਖਿਆ ਹੋਇਆ, ਮੁੱਲ ਇਹਦਾ?
ਮੁੱਲ ਇੱਕ ਅੱਸੀ ਰੱਖ ਲਓ।
ਹਾਂਜੀ, ਇੱਕ ਅੱਸੀ ਮਾਨਤਾਨ ਵਿੱਚੋਂ ਹੋ ਜਾਊਗਾ ਬਾਈ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਬਾਈ। ਇੱਕ ਗੱਲ ਹੋਰ ਆ ਵੀਰੇ, ਜੇ ਕੋਈ ਲੈ ਜਾਵੇ, ਮੈਂ ਟਿਕਾਣੇ ਦੀ ਬਹੁਤ ਆ ਹਨਾ, ਲੇਵਾ ਲੂਆ ਤਾਂ ਹਜੇ ਬਹੁਤ ਬਣਾ ਜੂਗੀ
ਹਾਂਜੀ ਹਾਂਜੀ, ਹਾਂ, ਇਹਦਾ ਇਹਨੇ ਪਇਆ ਹੀ ਹਫਤਾ ਉਹਨੇ ਊਂ ਹੀ ਦਿਨ ਪੂਰੇ ਹੋਣ ਚ ਹੀ ਪਿਆ ਜੀ।
ਦਿਨ ਪੂਰੇ ਹੋਣ ਦੇ ਵਿੱਚ, ਫਿਰ ਤਾਂ ਇਹਨੇ ਖੁੱਲ ਜਾਣਾ ਪੂਰੀ ਥੱਲੇ, ਮਾਨਤਾਨ ਖੁੱਲਾ ਡੁੱਲਾ ਕਰਦੀ ਫਿਰ ਹੈ।
ਹਾਂਜੀ, ਕਰ ਦੋਗੇ ਜੀ।
ਅੱਛਾ, ਇਹ ਜਿਹੜਾ ਕੱਟਾ ਵਾ ਉਹ ਵੀ ਇਸੇ ਦਾ ਹੀ ਹੈ ਮਗਰੋਂ ਸੂਏ ਦਾ?
ਹਾਂਜੀ, ਕੱਟਾ ਜੀ।
ਉਹ ਕਿੰਨੇ ਮਹੀਨੇ ਦਾ ਹੋ ਗਿਆ ਫਿਰ?
ਉਹ ਵੀਹਾਂ ਮਹੀਨਿਆਂ ਦਾ ਜੀ।
ਵੀਹ ਮਹੀਨੇ ਦਾ ਹੋ ਗਿਆ, ਠੀਕ ਹੈ ਬਾਈ। ਤੇ ਉਹ ਉਹ ਵੀ ਬੜਾ ਚੰਗੇ ਸੀਮਨ ਦਾ ਹੀ ਹੈ, ਉਹਦਾ ਪਤਾ ਕਿਹੜੇ ਟੀਕੇ ਦਾ ਬਾਈ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਉਹਦਾ ਨਹੀਂ ਪਤਾ ਜੀ।
ਠੀਕ ਹੈ ਬਾਈ, ਠੀਕ ਹੈ। ਉਹ ਕਿੰਨੇ ਦਾ ਦੇ ਦਿਆਂਗੇ ਬਾਈ?
ਉਹ ਆਪਾਂ ਦੇ ਦਾਂਗੇ ਜੀ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਵਿੱਚੋਂ, ਠੀਕ ਹੈ ਬਾਈ।
ਕਰ ਦਾਂਗੇ ਜੀ।
ਮੈਂ ਖੋਲਿਓ ਬਾਈ ਮਾੜੀ ਜੀ, ਜਾਂ ਕੱਟਾ ਤੋਰ ਦਿਓ, ਇੱਕ ਜਾਨਵਰ ਕੱਟਾ ਹੀ ਤੋਰ ਦਿਓ, ਉੱਧਰ ਗਿਆ ਹੋਇਆ ਦੀਪ, ਉਹ ਵਿਖਾ ਦੂਗਾ ਇੱਕ ਕੱਟੇ ਨੂੰ ਚੰਗੀ ਤਰ੍ਹਾਂ। ਵਾਹ ਨਾ ਪਾਟੇ ਦੀ ਬੜਾ ਇਹ ਪਿੱਛੇ ਰਹੀ ਪੁੱਤ ਜੂਮ। ਲੈ ਵੀ ਮਿੱਤਰੋ, ਹੂੰ ਕੱਟਾ ਦਾ ਥੱਲੋਂ ਥੱਲੋਂ ਬਹੁਤ ਖੁੱਲਾ ਡੁੱਲਾ, ਥਾਂ ਦੀ ਕਮੀ ਆ ਬਾਈ ਕੋਲੇ ਬਹੁਤ ਜ਼ਿਆਦਾ ਪੀੜਾ, ਤਾਂ ਕਰਕੇ ਬਾਈ ਨਾ ਪਸ਼ੂ ਦੋਵੇਂ ਜਿਹੜੇ ਵੇਚਣੇ ਆ ਮਿੱਤਰੋ, ਆਹ ਕਮੀ ਕਰਕੇ ਤੁਸੀਂ ਆਪ ਹੀ ਵੇਖਦੇ ਹੋ, ਤੋਰਨ ਤਾਰਨ ਦੇ ਵਿੱਚ ਵੀ ਪਸ਼ੂ ਦਿੱਕਤ ਹੁੰਦੀ। ਬਸ ਹੀ ਮੋੜ ਲਓ, ਕੋਈ ਬੰਨ ਦੋ। ਹੂੰ ਹੂੰ ਇਹ ਮਾਂ ਵਾ ਇਹਦੀ ਮਿੱਤਰੋ ਤੇ ਇਹ ਇਹਦਾ ਪੁੱਤ ਆ, ਦੋਵੇਂ ਮਾਂ ਪੁੱਤ ਹੀ ਵਿਕਾਊ ਆ। ਇਹ ਪਿਛਲੇ ਸੂਏ ਦਾ ਕੱਟਾ ਵਾ ਮਿੱਤਰੋ। ਵੀਹਾਂ ਆ ਮੱਝ ਵੀ ਬਾਈ ਤੋਰ ਦਈਏ, ਮੈਂ ਵੀ ਤੋਰ ਦਿਓ ਮਾੜੀ ਜਿਹੀ, ਗੇੜਾ ਕਢਾ ਦਿਓ। ਲੈ ਵੀ ਮਿੱਤਰੋ, ਮੈਂ ਵੀ ਤੁਹਾਨੂੰ ਤੋਰ ਕੇ ਆਪਾਂ ਵਿਖਾ ਦਿੰਦੇ। ਕਰਮਾਂ ਵਾਲੀ ਬਹੁਤ ਚੰਗੀ ਮੈਂ ਆ, ਹਜੇ ਸੱਤ ਦਿਨ ਦਾ ਦਿਨ ਪੂਰੇ ਹੋਣ ਤੇ ਹੀ ਪਏ ਆ। ਕਿੱਥੇ ਤਿਆਰੀ ਕਰਨੀ ਹੈ ਤੁਸੀਂ ਆਪ। ਥੱਲੋਂ ਬਹੁਤ ਪੱਧਰੀ ਪੁੱਧਰੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਮੱਝ ਗ੍ਰੇਡਡ ਆ ਪਰ ਬੱਚੇ ਟੌਪ ਲਾਉਂਦੀ ਆ ਬੱਚਾ। ਲੈ ਮਿੱਤਰੋ, ਦੇਖੋ ਜੀ ਕਿਹੜਾ ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਕਰਮਾਂ ਵਾਲੀ ਬਹੁਤ ਲੋਲੀ ਪੋਲੀ ਮੈਂ ਆ ਯਾਰ, ਉੱਚੀ ਲੰਮੀ ਕੱਦ ਕਾਠ ਵਾਲੀ, ਜਾਨ ਵਾਲੀ, ਪੱਧਰੀ ਸਮੱਧਰੀ ਮੈਂ, ਲੇਵੇ ਭਾਂਡੇ ਵੱਲੋਂ ਖਰੀ। ਦੁੱਧ ਤੇਰਾਂ ਚੌਦਾਂ ਕਿਲੋ ਪੀਕ ਲੈਵਲ ਖੁੱਲਾ ਡੁੱਲਾ ਦੇ ਜੂਗੀ, ਕਿਉਂਕਿ ਮੈਂ ਦੁੱਧ ਵਾਲੀ ਆ। ਬੱਚੇ ਚਾਹੇ ਮੈਂ ਤੋਂ ਮੋਹਰਾ ਦੇ ਲੈ ਲਿਓ, ਚਾਹੇ ਬੱਚੇ ਤੁਸੀਂ ਮੈਂ ਤੋਂ ਲੈ ਲਿਓ ਨੀਲੀ ਰਾਵੀ ਤੋਂ, ਤੁਹਾਡੇ ਤੇ ਡਿਪੈਂਡ ਹੋਊਗਾ, ਕਿਉਂਕਿ ਮੈਂ ਨੇ ਨਹੀਂ ਕਹਿਣਾ ਵੀ ਮੈਂ ਨਹੀਂ ਦੇਣੇ। ਟੀਕਾ ਜਿਹੜਾ ਮਰਜ਼ੀ ਲਾ ਲਿਓ ਇਹਨੂੰ, ਕਰਮ ਵਾਲੀ ਨੂੰ ਉਹੀ ਬੱਚਾ ਪੈਦਾ ਕਰ ਦੂਗੀ। ਰੁਕ ਜਾ ਤੇ ਬੰਨ ਦੇ, ਕਿਉਂਕਿ ਮੈਂ ਪੱਧਰੀ ਪੁੱਧਰੀ ਬਹੁਤ। ਲੈ ਵੀ ਮਿੱਤਰੋ, ਲੇਵਾ ਭਾਂਡਾ ਵੀ ਪੂਰਾ ਟਿਕਾਣੇ ਦਾ ਵਾ। ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਿਆ ਵਾ, ਮਾਣ ਤਾਣ ਖੁੱਲਾ ਡੁੱਲਾ ਹੋ ਜਾਊਗਾ। ਬਾਕੀ ਡਿਟੇਲ ਲੈਤੀ, ਅਗਲੀ ਕਾਰਵਾਈ ਤੁਸੀਂ ਕਰੋ। ਬਾਈ ਨੰਬਰ ਦੱਸਿਓ ਆਪਣਾ ਜੀ ਮਹਾਰਾਜ, ਫੋਨ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਸੌ ਜੀ।
ਸਤਾਨਵੇਂ ਅੱਠ ਸੌ ਸਤਾਨਵੇਂ, ਮੈਂ ਇੱਕ ਮਿੰਟ ਦੱਸ ਹੀ ਦਿੰਦਾ, ਦੋ ਮਿੰਟ, ਮੇਰੇ ਕੋਲ ਮੋਬਾਈਲ ਹੈਗਾ, ਯੂਜ਼ ਕਰ।
ਸੈਂਤੀ ਨੌ ਸੈਂਤੀ ਨੌ ਛਪੰਜਾ।
ਚੱਲ
ਸਤਾਨਵੇਂ ਅੱਠ ਸੌ ਸੈਂਤੀ ਨੌ ਛਪੰਜਾ।
ਚੱਲ।
ਹਾਂਜੀ।
ਸਤਾਨਵੇਂ ਅੱਠ ਸੌ ਸੈਂਤੀ ਨੌ ਛਪੰਜਾ, ਸਤਾਨਵੇਂ ਅੱਠ ਸੌ ਸੈਂਤੀ ਨੌ ਛਪੰਜਾ ਬਾਈ ਦਾ ਫੋਨ ਨੰਬਰ ਆ ਮਿੱਤਰੋ। ਪਿੰਡ ਹੈਗਾ ਵਾ ਲੰਗਿਆਂ ਦਾ ਨਵਾਂ, ਜ਼ਿਲ੍ਹਾ ਹੈਗਾ ਵਾ ਮੋਗਾ।